ਮਲੇਰਕੋਟਲਾ ਲੋਕ ਇਸ ਵਾਰ ਕਿਹਨੂੰ ਜ਼ਿਆਦਾ ਵੋਟਾਂ ਪਾ ਰਹੇ ਆ?
ਕਾਂਗਰਸ ਨੂੰ ਪਾਉਣਗੇ।
ਇਸ ਵਾਰ ਤੇ ਮੇਰੇ ਕੋਲ ਲੱਗਦਾ ਮੀਤ ਹੇਅਰ ਜਿੱਤੂ ਏ।
ਇੱਥੇ ਆਮ ਆਦਮੀ ਪਾਰਟੀ ਜੀ।
ਚਲੋ, ਖੁਸ਼ ਨੇ ਆਮ ਆਦਮੀ ਪਾਰਟੀ ਦੇ?
ਪੂਰੀ ਫੁੱਲ ਜੀ।
ਮਲੇਰਕੋਟਲੇ ਵਾਲੇ ਤਾਂ ਇਹੀ ਕਹਿੰਦੇ ਆ ਸੱਚਾ ਸੁੱਚਾ ਇਨਸਾਨ ਹੋਵੇ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਨੇ। ਹੋਰ ਪਾਰਟੀਆਂ ਵਾਲੇ ਕਦੇ ਇੱਧਰ ਕਦੇ ਉੱਧਰ ਕਿਵੇਂ ਕਿਵੇਂ ਆਉਂਦੇ ਜਾਂਦੇ ਰਹਿੰਦੇ ਨੇ। ਇਸ ਕਰਕੇ ਸਿਮਰਨਜੀਤ ਸਿੰਘ ਮਾਨ ਇੱਕ ਥਾਂ ਤੇ ਹੀ ਖੜੇ ਨੇ।
ਮੈਨੂੰ ਲੱਗਦਾ ਇਸ ਵਾਰ ਆਮ ਆਦਮੀ ਦਾ ਜ਼ੋਰ ਜ਼ਿਆਦਾ ਲੱਗ ਰਿਹਾ ਹੈ।
ਸਿਮਰਨਜੀਤ ਮਾਨ, ਉਹਨੂੰ ਤਾਂ ਵੋਟ ਪਾਉਣਗੇ ਹੀ ਪਾਉਣਗੇ ਲੋਕ।
ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਇਸ ਸਮੇਂ ਅਸੀਂ ਖੜੇ ਹਾਂ ਮਲੇਰਕੋਟਲਾ ਦੀ ਇਤਿਹਾਸਿਕ ਧਰਤੀ ਤੇ। ਮਲੇਰਕੋਟਲਾ ਹੀ ਸੀ ਜਿਸਨੇ ਜ਼ਿਮਨੀ ਚੋਣ ਦੇ ਵਿੱਚ ਲੀਡ ਦਵਾ ਕੇ ਸਿਮਰਨਜੀਤ ਸਿੰਘ ਮਾਨ ਨੂੰ ਚੋਣ ਜਿਤਾਈ ਸੀ। ਇਸ ਵਾਰ ਮਲੇਰਕੋਟਲਾ ਦੇ ਲੋਕ ਕਿਸ ਨੂੰ ਜਿਤਾ ਰਹੇ ਆ, ਆਓ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਸਿਆਸੀ ਮੂਡ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਆ ਜੀ?
ਸ਼ਕੀਲ ਅਹਿਮਦ।
ਕੀ ਲੱਗਦਾ ਮਲੇਰਕੋਟਲਾ ਲੋਕ ਇਸ ਵਾਰ ਕਿਹਨੂੰ ਜ਼ਿਆਦਾ ਵੋਟਾਂ ਪਾ ਰਹੇ ਆ?
ਕਾਂਗਰਸ ਨੂੰ ਪਾਉਣਗੇ।
ਅੱਛਾ, ਕਾਂਗਰਸ ਦਾ ਮੁਕਾਬਲਾ ਕਿੰਨਾ ਮੰਨਦੇ ਹੋ?
ਇਹ ਝਾੜੂ ਨਾਲ।
ਤੁਹਾਡਾ ਕੀ ਨਾਮ ਆ ਜੀ?
ਅਬਦੁਲ ਲਤੀਫ।
ਕੀ ਲੱਗਦਾ ਮਲੇਰਕੋਟਲਾ ਤੋਂ ਲੀਡ ਕਿਹਨੂੰ ਮਿਲੂਗੀ?
ਸੀਟ ਕਾਂਗਰਸ ਨੂੰ।
ਮੁਕਾਬਲਾ ਕਿੰਨਾ ਮੰਨਦੇ ਹੋ?
ਮੁਕਾਬਲਾ ਇਹਦੇ ਨਾਲ ਹੀ ਹੈ, ਝਾੜੂ ਨਾਲ।
ਨਾ ਨਾ।
ਕੀ ਨਾਮ ਆ ਜੀ?
ਮੁਹੰਮਦ ਅਕਰਮ ਜੀ।
ਤੁਹਾਨੂੰ ਕੀ ਲੱਗਦਾ ਮਲੇਰਕੋਟਲਾ ਤੇ ਇਸ ਵਾਰ ਕਿਹਨੂੰ ਲੀਡ ਮਿਲੂ?
ਮਲੇਰਕੋਟਲਾ ਕਾਂਗਰਸ ਜਾਊ ਜੀ।
ਲੀਡ ਕੀ ਅ, ਮੁਕਾਬਲਾ ਕਿੰਨਾ ਮੰਨਦੇ?
ਮੁਕਾਬਲਾ ਸਿਮਰ ਸਿੰਘ ਮਾਨ ਨਾਲ ਹੋਊਗਾ।
ਕੀ ਨਾਮ ਆ ਵੀਰੇ?
ਮੇਰਾ ਨਾਮ ਅਨਸ ਹੈ।
ਕੀ ਲੱਗਦਾ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਜਿਤਾਉਣਗੇ?
ਇਸ ਵਾਰ ਤੇ ਮੇਰੇ ਕੋਲ ਲੱਗਦਾ ਮੀਤ ਹੇਅਰ ਜਿੱਤੂ ਏ।
ਲੋਕ ਕੰਮਾਂ ਤੋਂ ਖੁਸ਼ ਨੇ?
ਕੰਮਾਂ ਤੋਂ ਲੋਕੀ ਖੁਸ਼ ਤਾਂ ਹੈਗੇ ਆ ਬਹੁਤ, ਪੰਜਾਬ ਸਰਕਾਰ ਬਹੁਤ ਕੰਮ ਕਰਦੀ ਹੈ।
ਅੱਛਾ, ਤੇ ਜ਼ਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਨੂੰ ਮਲੇ- ਅ, ਲੀਡ ਦਵਾਈ ਸੀ ਮਲੇਰਕੋਟਲਾ ਨੇ, ਤੁਹਾਨੂੰ ਕੀ ਲੱਗਦਾ ਇਸ ਵਾਰ ਉਹਨਾਂ ਨੂੰ ਲੀਡ?
ਇਹ ਸਿੰਗਰਾਂ ਦੇ ਬੇਸ ਤੇ ਵੋਟ ਮੰਗਦੇ ਆ, ਊਂ ਤਾਂ ਹੈ ਨਾ ਇਸ ਵਾਰ ਵੋਟ ਤੇ ਇਹ ਜਿੱਤ ਨਹੀਂ ਸਕਦੇ ਇਹ।
ਅੱਛਾ, ਠੀਕ ਹੈ।
ਆ, ਇਸ ਵਾਰ ਤਾਂ ਮੀਤ ਹੇਅਰ ਜਿੱਤੂ, ਉਹ ਵਧੀਆ ਬੰਦਾ ਉਹ ਇੱਕ ਤੇ ਸਾਰਿਆਂ ਦੇ ਵਿੱਚ ਆਂਦਾ।
ਕੀ ਨਾਮ ਹੈ ਜੀ?
ਹਰਮਿੰਦਰ ਕੁਮਾਰ।
ਕੀ ਲੱਗਦਾ ਮਲੇਰਕੋਟਲਾ ਲੋਕ ਇਹ ਇਸ ਵਾਰ ਕਿਹਨੂੰ ਲੀਡ ਦਵਾਉਣਗੇ, ਕਿਹਨੂੰ ਜਿਤਾਉਣਗੇ?
ਹਰ ਬੰਦੇ ਦੀ ਆਪਣੀ ਆਪਣੀ ਪੋਜੀਸ਼ਨ ਹੈ ਜੀ।
ਅੱਛਾ, ਤੁਸੀਂ ਮੁਕਾਬਲਾ ਕਿਹਦਾ ਮੰਨਦੇ ਹੋ?
ਤਕਰੀਬਨ ਆਲਮੋਸਟ ਤਕੋਨਾ ਕਹਿ ਸਕਦੇ ਹਾਂ।
ਅੱਛਾ, ਆਪ ਸਰਕਾਰ ਦੇ ਕੰਮਾਂ ਤੋਂ ਖੁਸ਼ ਹੋ ਤੁਸੀਂ ਜਾਂ ਨਾਰਾਜ਼ ਹੋ?
ਨਹੀਂ, ਉਹ ਤਾਂ ਬਿਲਕੁਲ ਫੁੱਦੂ ਸਰਕਾਰ ਹੈਗੀ ਉਹਦਾ।
ਅੱਛਾ, ਠੀਕ ਹੈ। ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀਗਾ ਜ਼ਿਮਨੀ ਚੋਣ 'ਚ, ਇਸ ਵਾਰ ਲੀਡ ਮਿਲੂ ਜਾਂ ਨਾ ਉਹਨਾਂ ਨੂੰ?
ਨਹੀਂ ਨਹੀਂ।
ਅੱਛਾ।
ਉਹਨਾਂ ਕੋਈ ਹੋਣੀ ਹੈ।
ਸੁਖਪਾਲ ਖਹਿਰਾ ਵੀ ਆਏ ਹੋਏ ਨੇ, ਸੁਖਪਾਲ ਖਹਿਰਾ ਵੀ ਆਏ ਹੋਏ ਨੇ, ਉਹ ਉਹਨਾਂ ਤੇ ਆਸ ਹੈ?
ਦੇਖੋ, ਉਹੀ ਕਹਿ ਰਹੇ ਵੀ ਇਹ ਤਕੋਨਾ ਮੁਕਾਬਲਾ ਕਹਿ ਸਕਦੇ, ਵੋਟ ਖਿੰਡ ਸਕਦੀ ਹੈ ਸਭ ਪਾਸੇ ਰਲੀ ਮਿਲੀ ਜੀ।
ਕੀ ਨਾਮ ਹੈ ਜੀ?
ਗੁਰਦੀਪ ਕੁਮਾਰ।
ਕੀ ਲੱਗਦਾ ਹੈ ਮਲੇਰਕੋਟਲਾ ਦੇ ਲੋਕ ਇਸ ਵਾਰ ਕਿਹਨੂੰ ਜਿਤਾਉਣ ਦੇ ਮੂਡ 'ਚ ਨੇ?
ਹਜੇ ਤਾਂ ਕੁਛ ਨਹੀਂ ਪਤਾ ਲੱਗਣਾ, ਨਾ ਤਾਂ ਉਹ ਤੇ ਆਮ ਆਦਮੀ ਪਾਰਟੀ ਦੇ ਕਈ ਆਮ ਆਦਮੀ ਪਾਰਟੀ ਨਾਲ ਹੈ, ਕੋਈ ਕਾਂਗਰਸ ਨਾਲ ਹੈ।
ਚਲੋ ਉਹ ਤਾਂ ਹੈਗੇ ਨੇ, ਤੁਹਾਡਾ ਅੰਦਾਜ਼ ਤੁਹਾਡਾ ਅੰਦਾਜ਼ਾ ਦੋ ਚਿਹਰੇ, ਦੋ ਦੋ ਕਿਹਦਾ ਕਿਹਦਾ?
ਬੀਜੇਪੀ 'ਚ ਹੋ ਸਕਦਾ। ਬੀਜੇਪੀ ਤੇ ਆਮ ਆਦਮੀ ਪਾਰਟੀ।
ਅੱਛਾ, ਦੋਨਾਂ 'ਚ ਮੁਕਾਬਲਾ ਠੀਕ ਹੈ।
ਦੋਨਾਂ 'ਚ ਹੋ ਸਕਦਾ। ਬਾਕੀ ਕੋਈ ਪਤਾ ਨਹੀਂ।
ਜੇ ਥੋੜਾ ਜਿਹਾ ਇੱਕ ਨੰਬਰ ਅੱਗੇ ਵਧਾਉਣਾ ਹੋਵੇ ਤਾਂ ਕਿਹਨੂੰ ਵਧਾਉਣਾ?
ਹੋਰ ਤਾਂ ਫਿਰ ਮਾਨ ਹੈ।
ਮਾਨ।
ਹਾਂ, ਸਿਮਰਨ ਮਾਨ।
ਪਹਿਲੇ ਨੰਬਰ ਤੇ?
ਹਾਂ ਹਾਂ, ਬਸ।
ਨਹੀਂ, ਪਹਿਲੇ ਨੰਬਰ ਤੇ ਨਹੀਂ, ਜੇ ਆਪਾਂ ਚਿਹਰਾ ਹੋਰ
ਹੋਰ ਲਈਏ ਨਾ। ਹਾਂ,
ਜੇ ਤੁਸੀਂ ਦੋਨਾਂ ਆਪਣਾ ਆਪ ਤੇ ਖੰਨਾ ਦੇ ਵਿੱਚੋਂ ਜੇ ਟੱਕਰ ਦੇਣੀ ਹੋਵੇ, ਦੋਨਾਂ ਦੇ ਵਿੱਚੋਂ ਥੋੜਾ ਜਿਹਾ ਅਗਲਾ ਕਦਮ ਜੇ ਰੱਖਣਾ ਹੋਵੇ, ਕਿਹਨੂੰ ਦੇ ਰਹੇ ਹੋ?
ਨਾ ਕੋਈ ਕਹੋ ਨਹੀਂ ਹੈ।
ਕੀ ਨਾਮ ਹੈ ਜੀ?
ਪੰਕਜ ਗਰਗ ਜੀ।
ਤੁਸੀਂ ਤਾਂ ਅੰਦਾਜ਼ਾ ਲਗਾ ਲਗਾ ਹੀ ਲਿਆ ਹੋਣਾ ਵੀ ਕਿਹੜਾ ਕਿਹੜਾ ਇਸ ਵਾਰ ਮੈਦਾਨ 'ਚ ਹੈ, ਕੌਣ ਜਿੱਤ ਸਕਦਾ।
ਗੱਲ ਇਹ ਜੀ, ਦੇਖੋ, ਸੁਖਪਾਲ ਖਹਿਰਾ ਜੀ ਨੇ ਜਿਵੇਂ ਉਹ ਬਾਹਰਲੇ ਹੋਣ ਕਰਕੇ ਨੇ, ਇਹੀ ਲੋਕਲ ਦਾ ਕੈਂਡੀਡੇਟ ਕੋਈ ਖੜਾ ਹੋਇਆ ਹੁੰਦਾ, ਉਹਦੇ ਨਾਲ ਥੋੜ੍ਹੀ ਜਿਹੀ ਵਧੀਆ VOTING ਪੈ ਜਾਂਦੀ। ਹੁਣ ਇੱਕ ਬਾਹਰਲਾ ਬੰਦਾ ਆ ਕੇ ਦੂਜੇ ਏਰੀਏ 'ਚ ਆ ਕੇ ਖੜਦਾ, ਉਹਦੇ ਨਾਲ ਉਨੀ ਇਮੇਜ ਵਗੈਰਾ ਨਹੀਂ ਬਣਦੀ ਕਰਦੀ ਹੈਗੀ।
ਤੁਹਾਨੂੰ ਆਸ ਕੀ ਤੋਂ ਆਇਆ? ਖਹਿਰਾ ਤੁਸੀਂ ਬਾਹਰਾਂ ਬਾਹਰਲਾ ਮੰਨ ਰਹੇ ਹੋ, ਮੈਦਾਨ 'ਚ ਰਹਿ ਗਏ ਸਿਮਰਨਜੀਤ ਸਿੰਘ ਮਾਨ, ਮੀਤ ਹੇਅਰ ਤੇ ਖੰਨਾ ਸਾਹਿਬ, ਤੁਹਾਨੂੰ ਆਸ ਕੀ ਤੋਂ ਲੱਗ ਰਹੀ ਹੈ ਫਿਰ?
ਸਾਡੇ ਲਈ ਤਾਂ ਜੀ ਖੰਨਾ ਸਾਹਿਬ ਹੀ ਠੀਕ ਨੇ ਜੀ।
ਕੀ ਲੱਗਦਾ ਇਸ ਵਾਰ ਮਲੇਰਕੋਟਲਾ ਤੋਂ ਲੀਡ ਕਿਹਨੂੰ ਮਿਲੂਗੀ?
ਇੱਥੇ ਆਮ ਆਦਮੀ ਪਾਰਟੀ ਜੀ।
ਅੱਛਾ, ਲੋਕ ਖੁਸ਼ ਨੇ ਆਮ ਆਦਮੀ ਪਾਰਟੀ ਦੇ?
ਪੂਰੀ ਫੁੱਲ ਜੀ।
ਓਕੇ, ਸਿਮਰਨਜੀਤ ਸਿੰਘ ਮਾਨ ਵੀ ਨੇ, ਕੀ ਲੱਗਦਾ?
ਹਾਂਜੀ, ਉਹਨਾਂ ਦਾ ਨਹੀਂ ਲੱਗਦਾ ਜੀ।
Okay, thank you.
ਨਹੀਂ।
ਕੀ ਨਾਮ ਹੈ ਜੀ?
ਮਾਮਾ ਮਨੀਰ।
ਤੁਹਾਨੂੰ ਕੀ ਲੱਗਦਾ ਮਲੇਰਕੋਟਲੇ ਤੋਂ ਇਸ ਵਾਰ ਕਿਹੜੇ ਕੈਂਡੀਡੇਟ ਨੂੰ ਲੀਡ ਮਿਲੂਗੀ?
ਵੀਰੇ, ਕੈਂਡੀਡੇਟ ਹੈ, ਬਿਜਲੀ ਫ੍ਰੀ ਹੈ, ਝਾੜੂ ਦੀ ਲੀਡ ਹੈ ਉਰੇ। ਝਾੜੂ ਨਾਲ ਸਿਮਰ ਸਿੰਘ ਮਾਨ ਦਾ ਮੁਕਾਬਲਾ ਹੈ, ਪਹਿਲੇ ਨੰਬਰ ਤੇ ਝਾੜੂ ਹੈ।
ਠੀਕ ਹੈ, thank you sir. ਕੀ ਨਾਮ ਹੈ ਜੀ?
ਮੇਰਾ ਮੁਹੰਮਦ ਕਲੀਮ ਜੀ।
ਕੀ ਲੱਗਦਾ ਇਸ ਵਾਰ ਮਲੇਰਕੋਟਲੇ ਤੋਂ ਜ਼ਿਆਦਾ ਲੀਡ ਕਿਹਨੂੰ ਮਿਲੂ, ਕਿਹੜੇ ਕੈਂਡੀਡੇਟ ਜਿੱਤਣ ਦੇ ਜ਼ਿਆਦਾ ਚਾਂਸ ਨੇ?
ਕੋਈ ਉਮੀਦ ਹੈ ਵੀ ਜਿਹੜੀ ਜੋ ਹਵਾ ਚੱਲ ਰਹੀ ਹੈ ਸ਼ਹਿਰ ਦੇ ਵਿੱਚ, ਇਹ ਤਾਂ ਹਵਾ ਝਾੜੂ ਦੀ ਓ ਚੱਲ ਰਹੀ ਹੈ।
ਅੱਛਾ, ਝਾ- ਝਾੜੂ ਦਾ ਮੁਕਾਬਲਾ ਕਿੰਨਾ ਮੰਨਦੇ ਹੋ?
ਝਾੜੂ ਦਾ ਤਾਂ ਇਸ ਟਾਈਮ ਤਾਂ ਮੁਕਾਬਲੇ 'ਚ ਕੋਈ ਹੈ ਹੀ ਨਹੀਂ ਜੀ।
ਅੱਛਾ, ਪਹਿਲੇ ਨੰਬਰ ਤੇ ਮੰਨਦੇ।
ਪਹਿਲੇ ਨੰਬਰ ਤੇ ਇਸ ਟਾਈਮ।
ਕੰਮਾਂ ਤੋਂ ਖੁਸ਼ ਹੋ ਤੁਸੀਂ?
ਕੰਮਾਂ ਤੋਂ ਜੀ ਦੇਖੋ, ਤੁਸੀਂ ਆਪ ਲਾ ਲਓ ਕਿ ਆਮ ਸਾਰੀ ਪਬਲਿਕ ਨੂੰ, ਨੱਬੇ ਪਰਸੈਂਟ ਲੋਕਾਂ ਨੂੰ ਇਸ ਟਾਈਮ ਬਿਜਲੀ ਮਾਫ ਹੈ। ਇਹ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ ਸ- ਸਰਕਾਰ ਦੀ ਇਹ ਹੈ। ਦੂਜੇ ਨੰਬਰ ਤੇ ਤਰਤਾਲੀ ਹਜ਼ਾਰ ਨੌਕਰੀਆਂ ਸਰਕਾਰ ਨੇ ਦਿੱਤੀਆਂ ਨੇ, ਇਹ ਤੋਂ ਅਸੀਂ ਪੂਰੇ ਖੁਸ਼ ਹਾਂ।
ਕੀ ਲੱਗਦਾ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਲੀਡ ਦਿਵਾਉਣਗੇ?
ਲੱਗਦਾ ਜੀ ਆਪ ਆਦਮੀ ਪਾਰਟੀ ਨੂੰ ਜੀ।
ਅੱਛਾ, ਲੋਕ ਖੁਸ਼ ਨੇ ਕੰਮਾਂ ਤੋਂ?
ਆਮ ਆਦਮੀ ਪਾਰਟੀ ਦਾ ਇੱਕੋ ਹੀ ਕੰਮ ਵਧੀਆ ਜੀ, ਜਿਹੜਾ ਕਿ ਬਿਜਲੀ ਇਲੈਕਟ੍ਰੀਸਿਟੀ ਜਿਹੜੀ ਬਿੱਲ ਆ ਮਾਫ ਕੀਤਾ, ਲੋਕਾਂ ਨੂੰ ਰਾਹਤ ਮਿਲੀ ਆ। ਦੇਖੋ ਕਿੰਨੀ ਰਾਹਤ ਮਿਲੀ ਹੈ ਕਿ ਜੇ ਵੀ ਕਿਸੇ ਦਾ ਬਿੱਲ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਆ ਰਿਹਾ ਤਾਂ ਸੇਵਿੰਗ ਹੋ ਰਹੀ ਹੈ, that's that is saving.
ਕੀ ਨਾਮ ਹੈ ਜੀ?
ਹਰਜਿੰਦਰ ਸਿੰਘ।
ਕੀ ਲੱਗਦਾ ਤੁਹਾਨੂੰ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਲੀਡ ਦਿਵਾਉਣਗੇ?
ਇੱਥੇ ਜ਼ਿਆਦਾ ਆਮ ਆਦਮੀ ਪਾਰਟੀ ਦੇ ਹੀ ਆ। ਹਾਂ, ਤਕਰੀਬਨ ਜਿਹੜੇ ਵੀ ਜੋ ਵੀ ਕੰਮ ਕੀਤੇ ਨੇ ਉਹਨਾਂ ਨੇ ਵਧੀਆ ਹੀ ਕੀਤੇ।
ਸਿਮਰਨਜੀਤ ਸਿੰਘ ਮਾਨ ਦਾ ਕੀ ਮਾਹੌਲ ਹੈ?
ਹੈ ਉਹਨਾਂ ਦਾ, ਪਰ ਇੰਨਾ ਲੱਗਦਾ ਨਹੀਂ ਵੀ ਜਿੱਤ ਜੂਗਾ।
ਸਰ, ਕੱਲ ਦੇਖੋ ਵਰਕ ਜਿਹੜਾ ਵੋਟ ਪੈਣੀ ਆ ਸਰ, ਉਹ ਕੰਮ ਨੂੰ ਪੈਣੀ ਆ, ਕਿਰਦਾਰ ਨੂੰ ਨਹੀਂ ਪੈਣੀ।
ਸਿਮਰਨਜੀਤ ਮਾਨ।
ਕਿਰਦਾਰ ਨੂੰ ਨਹੀਂ ਪੈਣੀ ਸਰ, ਵੋਟ ਪੈਣੀ ਆ ਵਰਕਿੰਗ ਕੰਮ ਨੂੰ ਪੈਣੀ ਆ। ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਨਾ, ਸਿਰਫ ਇੱਕ ਕੰਮ ਇਹ- ਇਹ ਅੱਛੇ ਕੀਤੇ ਨੇ, ਵਧੀਆ ਕੀਤੇ ਨੇ।
ਇੱਕ ਡੇਢ ਸਾਲ ਜਿੱਤਿਆ ਵੀ ਰਿਹਾ, ਉਹਨੇ ਕਰਿਆ ਵੀ ਕੀ ਆ।
ਕੀ ਨਾਮ ਹੈ ਵੀਰੇ?
ਮੁਹੰਮਦ ਜਮੀਲ।
ਕੀ ਲੱਗਦਾ ਹੈ ਇਸ ਵਾਰ ਮਲੇਰਕੋਟਲੇ ਦੇ ਲੋਕ ਕੀ ਕਹਿੰਦੇ ਆ, ਕਿਹੜੇ ਕੈਂਡੀਡੇਟ ਨੂੰ ਜਿਤਾ ਕੇ ਭੇਜਣ ਦੇ ਮੂਡ 'ਚ ਨੇ?
ਮਲੇਰਕੋਟਲੇ ਵਾਲੇ ਤਾਂ ਇਹੀ ਕਹਿੰਦੇ ਆ ਸੱਚਾ ਸੁੱਚਾ ਇਨਸਾਨ ਹੋਵੇ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਨੇ। ਹੋਰ ਪਾਰਟੀਆਂ ਵਾਲੇ ਕਦੇ ਇੱਧਰ ਕਦੇ ਉੱਧਰ ਕਿਵੇਂ ਕਿਵੇਂ ਆਉਂਦੇ ਜਾਂਦੇ ਰਹਿੰਦੇ ਨੇ। ਇਸ ਕਰਕੇ ਸਿਮਰਨਜੀਤ ਸਿੰਘ ਮਾਨ ਇੱਕ ਥਾਂ ਤੇ ਹੀ ਖੜੇ ਨੇ, ਇਸ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਹੀ ਵੋ- ਵੋਟ ਪਾਉਣਗੇ ਤੇ ਜਿਤਾਉਣਗੇ ਇਨਸ਼ਾਅੱਲਾ।
ਲੱਗਦਾ ਇਸ ਵਾਰ ਮਲੇਰਕੋਟਲੇ ਦੇ ਵਿੱਚ ਮਾਹੌਲ ਕਿਹਦਾ ਹੈ, ਕਿਹਨੂੰ ਜ਼ਿਆਦਾ ਵੋਟਾਂ ਨਿਕਲਣੀਆਂ ਨੇ?
ਸਿਮਰਨਜੀਤ ਸਿੰਘ ਮਾਨ ਹੀ ਹੈ।
ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਮੁਹੰਮਦ ਆਦਿਲ।
ਤੁਹਾਨੂੰ ਕੀ ਲੱਗਦਾ ਮਲੇਰਕੋਟਲਾ ਤੋਂ ਇਸ ਵਾਰ ਕਿਹਨੂੰ ਲੀਡ ਮਿਲੂਗੀ?
ਮੇਰੇ ਹਿਸਾਬ ਨਾਲ ਤਾਂ ਕਾਂਗਰਸ ਤੇ ਉਹਦੇ ਮੁਕਾਬਲੇ 'ਚ ਹੈਗਾ ਸਿਮਰਨਜੀਤ ਮਾਨ, ਦੋਨਾਂ ਦਾ ਮੁਕਾਬਲਾ ਹੋਊਗਾ ਟਫ।
ਕੀ ਨਾਮ ਹੈ ਜੀ?
ਮਹਿਮੂਦ ਅਲੀ ਜੀ।
ਕੀ ਲੱਗਦਾ ਇਸ ਵਾਰ ਮਲੇਰਕੋਟਲੇ ਤੋਂ ਕਿਹੜੇ ਉਮੀਦਵਾਰ ਨੂੰ ਵੋਟਾਂ ਜ਼ਿਆਦਾ ਵਧਣਗੀਆਂ?
ਸਿਮਰਨਜੀਤ ਸਿੰਘ ਮਾਨ ਨੂੰ।
ਕੀ ਮਾਹੌਲ ਹੈ ਇਸ ਵਾਰ ਮਲੇਰਕੋਟਲੇ ਦੇ ਵਿੱਚ? ਤੁਹਾਨੂੰ ਕੀ ਲੱਗਦਾ ਇਸ ਵਾਰ ਮਲੇਰਕੋਟਲੇ ਦੇ ਵਿੱਚ ਕਿਹੜੇ ਆਗੂ ਨੂੰ, ਕਿਹੜੇ ਉਮੀਦਵਾਰ ਨੂੰ ਵੋਟਾਂ ਵਧਣਗੀਆਂ?
ਮੈਨੂੰ ਲੱਗਦਾ ਇਸ ਵਾਰ ਆਮ ਆਦਮੀ ਦਾ ਜ਼ੋਰ ਜ਼ਿਆਦਾ ਲੱਗ ਰਿਹਾ, ਕਿਉਂਕਿ ਮੈਂ ਦੇਖ ਰਿਹਾ ਆਮ ਆਦਮੀ ਦੇ ਲੋਕ ਦੇਖ ਰਹੇ ਨੇ ਵੀ ਬਿਜਲੀ ਵੀ ਫ੍ਰੀ ਮਿਲ ਰਹੀ ਹੈ, ਹੋਰ ਵੀ ਪਾਣੀ ਆਪਣਾ ਜਿਵੇਂ ਨਹਿਰਾਂ ਨੂੰ ਪਾਣੀ ਦਿੱਤਾ ਇਹਨਾਂ ਨੇ, ਜ਼ਮੀਨੀ ਪਾਣੀ ਉਹ ਦਿੱਤਾ, ਨਹਿਰਾਂ ਨਾਲ ਪਾਣੀ, ਉਹਦੇ ਆਧਾਰ 'ਤੇ ਲੋਕਾਂ ਦਾ ਲੱਗ ਰਿਹਾ ਵੀ ਪਾਣੀ, ਇਸ ਕਰਕੇ ਇਹਨਾਂ ਨੂੰ ਆਮ ਆਦਮੀ ਦਾ ਜ਼ਿਆਦਾ ਜ਼ੋਰ ਲੱਗ ਰਿਹਾ।
ਕੀ ਲੱਗਦਾ ਮਲੇਰਕੋਟਲਾ ਦੇ ਲੋਕ ਇਸ ਵਾਰ ਕਿਹਨੂੰ ਲੀਡ ਦਿਵਾਉਣਗੇ?
ਸਰ, ਮਿਕਸ ਹੀ ਲਾਇਆ, ਤਰਕੋਣੀ ਏਰੀਆ ਲਾਦਾ ਸਾਰਾ।
ਜੇ ਦੋ ਚਿਹਰੇ ਅੱਗੇ ਰੱਖਣੇ ਹੋਣ, ਅੰਦਾਜ਼ਾ ਤੁਹਾਡਾ?
ਆਮ ਆਦਮੀ ਲਾ ਦਈਏ ਜੀ ਤੇ ਕਾਂਗਰਸ ਪਾਰਟੀ।
ਅੱਛਾ, ਕੀ ਲੱਗਦਾ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਸ ਨੂੰ ਲੀਡ ਦਿਵਾਉਣਗੇ, ਕਿਹੜੇ ਕੈਂਡੀਡੇਟ ਨੂੰ ਜਿਤਾਉਣਗੇ?
ਇਹ ਤਾਂ ਨਹੀਂ ਅਸੀਂ ਦੱਸ ਸਕਦੇ, ਹੁਣ ਅਸੀਂ ਆਪਣੀ ਵੋਟ ਦੱਸ ਸਕਦੇ ਹਾਂ ਕਿਹਨੂੰ ਪਾ ਸਕਦੇ ਹਾਂ ਜੀ।
ਅੱਛਾ, ਤੁਸੀਂ ਕਿਹਨੂੰ ਪਾਓਗੇ?
ਅਸੀਂ ਆਮ ਆਦਮੀ ਪਾਰਟੀ ਨੂੰ ਪਾਵਾਂਗੇ ਜੀ।
ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਨੇ?
ਹਾਂਜੀ ਹਾਂ, ਖੁਸ਼ ਨੇ।
ਕੀ ਨਾਮ ਆ ਜੀ?
ਅਰਵਿੰਦਰ ਧੀਮਾਨ।
ਕੀ ਲੱਗਦਾ ਤੁਹਾਨੂੰ ਮਲੇਰਕੋਟਲੇ ਤੋਂ ਇਸ ਵਾਰ ਜ਼ਿਆਦਾ ਵੋਟਾਂ ਕਿਹਨੂੰ ਨਿਕਲੀਆਂ ਨੇ, ਕੌਣ ਜਿੱਤ ਰਿਹਾ ਮਲੇਰਕੋਟਲੇ?
ਲੱਗਦਾ ਜੀ ਮਾਨ ਦੀ ਚੱਲ ਰਿਹਾ ਚੜਾਈ ਜੀ।
ਸਿਮਰਨਜੀਤ ਸਿੰਘ ਮਾਨ।
ਸਿਮਰਨਜੀਤ ਸਿੰਘ ਮਾਨ ਜੀ।
ਕੀ ਲੱਗਦਾ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਜ਼ਿਆਦਾ ਵੋਟਾਂ ਦੇ ਸਕਦੇ, ਕਿਹਨੂੰ ਜਿਤਾ ਸਕਦੇ ਆ?
ਦੇਖੋ ਹੁਣ ਕੀ ਕਹਿ ਸਕਦੇ ਹਾਂ, ਵੋਟਾਂ ਦਾ ਐ ਹੈ, ਉਰੇ ਪੰਜੇ ਦਾ ਔਰ ਉਹਦਾ ਮਾਨ ਦਾ ਲੱਗਦਾ।
ਕਿਹੜੇ ਮਾਨ ਦਾ? ਸਿਮਰਨਜੀਤ ਸਿੰਘ ਦਾ?
ਹਾਂ, ਸਿਮਰਨਜੀਤ ਮਾਨ, ਇਹਨਾਂ ਦਾ ਯਾਨੀ ਕਿ ਮੁਕਾਬਲਾ ਲੱਗਦਾ।
ਜੇਕਰ ਥੋੜਾ ਜਿਹਾ ਜੇਕਰ ਥੋੜਾ ਜਿਹਾ ਐਜ ਦੇਣਾ ਹੋਵੇ, ਕਿਹਨੂੰ ਜ਼ਿਆਦਾ ਐਜ ਦੇ ਸਕਦੇ?
ਲੋਕਾਂ ਸੁਣਨ ਚ ਆਉਂਦਾ।
ਥੋੜਾ ਜਿਹਾ ਵੀ ਇੱਕ ਉੱਤੇ ਰੱਖਣਾ ਹੋਵੇ।
ਉੱਪਰ ਜ਼ਿਆਦਾ ਤਾਂ ਪੰਜੇ ਨੂੰ ਹੀ ਕਹਿੰਦੇ ਨੇ ਵੀ ਮਾਨ ਦੀ ਟੱਕਰ ਪੂਰੀ ਹੈ।
ਕੀ ਨਾਮ ਆ ਜੀ?
ਮੁਹੰਮਦ ਨਿਸਾਰ।
ਕੀ ਲੱਗਦਾ ਇਸ ਵਾਰ ਮਲੇਰਕੋਟਲੇ ਤੋਂ ਲੀਡ ਕਿਹਨੂੰ ਮਿਲੂਗੀ?
ਸਰ, ਇਸ ਟਾਈਮ ਤਾਂ ਮਿਕਸ ਹੀ ਕੰਮ ਹੈ, ਮਤਲਬ ਕੋਈ ਪੱਕਾ ਨਹੀਂ ਕਹਿ ਸਕਦਾ ਜੀ।
ਜੇਕਰ ਦੋ ਕੈਂਡੀਡੇਟ ਅੱਗੇ ਰੱਖਣੇ ਹੋਣ ਤੁਹਾਨੂੰ, ਦੋ ਕੈਂ- ਕਿਹੜੇ ਕੈਂਡੀਡੇਟ ਅੱਗੇ ਲੱਗਦੇ ਨੇ? ਟੱਕਰ ਕਿਹਨਾਂ 'ਚ ਲੱਗਦੀ ਹੈ ਦੋ 'ਚ?
ਟੱਕਰ ਤਾਂ ਜੀ ਬਾਲਟੀ ਦੀ ਯਾਰ ਪੰਜੇ ਦੀ ਯਾਰ ਹੋ ਸਕਦੀ ਹੈ।
ਕੀ ਨਾਮ ਆ ਜੀ?
ਮੁਹੰਮਦ ਸ਼ਕੀਲ।
ਕੀ ਲੱਗਦਾ ਮਲੇਰਕੋਟਲਾ ਇਸ ਵਾਰ ਕਿਹਨੂੰ ਜਿਤਾ ਰਿਹਾ ਹੈ?
ਅਸੀਂ ਮਾਨ ਨੂੰ, ਸਿਮਰਨਜੀਤ ਸਿੰਘ ਮਾਨ।
ਅ, ਮੁਕਾਬਲਾ ਕਿਹਦੇ ਨਾਲ ਮੰਨ ਰਹੇ ਹੋ ਮਾਨ ਦਾ?
ਮਾਨ ਦਾ ਮੁਕਾਬਲਾ ਹੋ ਸਕਦਾ ਕਾਂਗਰਸ ਨਾਲ ਹੋਵੇ।
ਕੀ ਨਾਮ ਹੈ ਜੀ?
ਮੁਹੰਮਦ ਜਮੀਲ।
ਕੀ ਲੱਗਦਾ ਤੁਹਾਨੂੰ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਜ਼ਿਆਦਾ ਵੋਟਾਂ ਕਰਨ ਪਾਉਣਗੇ?
ਕਾਂਗਰਸ ਨੂੰ ਹੀ ਆਉਣਗੇ।
ਅੱਛਾ, ਕਾਂਗਰਸ ਦਾ ਮੁਕਾਬਲਾ ਕਿਹਨਾਂ ਮੰਨਦੇ ਹੋ?
ਇਹ ਮਾਨ ਨਾਲ ਹੀ ਆਉਣਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਜਦ ਹੈ।
ਮਲੇਰਕੋਟਲਾ ਤੋਂ ਇਸ ਵਾਰ ਕਿਹਨੂੰ ਲੀਡ ਮਿਲੂਗੀ?
ਮਾਨ ਨੂੰ। ਮਾਨ।
ਕਿਹੜੇ ਮਾਨ ਨੂੰ?
ਸਿਮਰਨਜੀਤ ਸਿੰਘ ਮਾਨ।
ਕੀ ਨਾਮ ਆ ਵੀਰੇ?
ਮੇਰਾ ਨਾਮ ਹੈਗਾ ਜੀ ਮਹੇਸ਼ ਸ਼ਰਮਾ।
ਕੀ ਲੱਗਦਾ ਮਲੇਰਕੋਟਲਾ ਦੇ ਲੋਕ ਇਸ ਵਾਰ ਕਿਹਨੂੰ ਜ਼ਿਆਦਾ ਵੋਟਾਂ ਪਾ ਰਹੇ ਆ, ਕੌਣ ਜਿੱਤ ਰਿਹਾ ਮਲੇਰਕੋਟਲਾ ਤੋਂ?
ਸਿਮਰਨਜੀਤ ਮਾਨ।
ਅੱਛਾ,
ਉਹਨੂੰ ਤਾਂ ਵੋਟ ਪਾਉਣਗੇ ਹੀ ਪਾਉਣਗੇ ਲੋਕ।
ਠੀਕ ਹੈ, thank you.
ਜਾਂ ਝਾੜੂ ਜਾਂ ਪੰਜਾ ਜੀ।
ਤੁਹਾਨੂੰ ਫਿਰ ਵੀ ਕੀ ਲੱਗਦਾ, ਸੀਟ ਕੌਣ ਕੱਢ ਸਕਦਾ?
ਸੀਟ ਕਾਂਗਰਸ ਕੱਢ ਸਕਦੀ ਹੈ।
ਕੀ ਲੱਗਦਾ ਤੁਹਾਨੂੰ, ਮਲੇਰਕੋਟਲੇ ਦੇ ਵਿੱਚ ਕਿਹੜੇ ਉਮੀਦਵਾਰ ਦੇ ਪੱਖ ਦਾ ਮਾਹੌਲ ਹੈ, ਕੌਣ ਇਸ ਵਾਰ ਮਲੇਰਕੋਟਲੇ ਤੋਂ ਵੱਧ ਵੋਟਾਂ ਲਊਗਾ?
ਦੇਖੋ ਜੀ, ਜਿਹੜਾ ਹਜੇ ਰੁਝਾਨ ਚੱਲ ਰਿਹਾ ਉਹ ਮਿਲਿਆ ਜੁਲਿਆ ਹੈ, ਠੀਕ ਨਹੀਂ? ਤੁਸੀਂ ਇੱਕ ਨੂੰ ਪਰਫੈਕਟਲੀ ਕਹਿ ਨਹੀਂ ਸਕਦੇ ਵੀ ਆਹੀ ਬੰਦਾ ਜਾਂ ਕੋਈ ਸਪੈਸ਼ਲ ਜੋ ਵੀ ਕੈਂਡੀਡੇਟ ਹੈ, ਕਿਸੇ ਵੀ ਪਾਰਟੀ ਨਾਲ ਰਿਲੇਟਡ ਹੈ, ਵੀ ਉਹੀ ਹੀ ਜਿੱਤੂਗਾ।
ਦੋ ਚਿਹਰੇ ਜੇ ਦੋ ਚਿਹਰੇ ਜੇਕਰ ਅੱਗੇ ਰੱਖਣੇ ਹੋਣ?
ਅਗਰ ਤੁਸੀਂ ਗੈਸ ਹੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ ਜਾਂ ਤਾਂ ਆਪਣੇ ਕਾਂਗਰਸ ਉਮੀਦਵਾਰ ਖਹਿਰਾ ਸਾਹਿਬ ਜਾਂ ਕਹਿ ਸਕਦੇ ਹੋ ਆਪਣੇ ਆਮ ਆਦਮੀ ਪਾਰਟੀ ਚੋਂ।
ਦੋਨਾਂ ਦੀ ਟੱਕਰ ਕੀ ਨਾਮ ਹੈ ਜੀ?
ਮੇ
ਮੁਹੰਮਦ ਸੁਲੇਮਾਨ ਜੌੜਾ।
ਤੁਹਾਨੂੰ ਕੀ ਗੈਸ ਲੱਗਦਾ ਹੈ, ਮਲੇਰਕੋਟਲਾ ਤੋਂ ਇਸ ਵਾਰ ਕਿਹਨੂੰ ਲੀਡ ਮਿਲੂਗੀ?
ਮਲੇਰਕੋਟਲੇ ਤੋਂ ਜੀ ਆਮ ਆਦਮੀ ਪਾਰਟੀ।
ਅੱਛਾ, ਟੱਕਰ ਕਿਹਦੇ ਨਾਲ ਮੰਨਦੇ ਹੋ ਆਮ ਆਦਮੀ ਪਾਰਟੀ?
ਬੀਜੇਪੀ ਨਾਲ।
ਕੀ ਲੱਗਦਾ ਮਲੇਰਕੋਟਲੇ ਤੋਂ ਕੌਣ, ਕਿਸ ਨੂੰ ਜਿਤਾਉਣਗੇ ਲੋਕ?
ਝਾੜੂ ਜਿੱਤੂ, ਝਾੜੂ, ਝਾੜੂ ਨੂੰ ਪਾਉਣਗੇ ਜੀ, ਝਾੜੂ ਨੂੰ।
ਸਿਮਰਜੀਤ ਸਿੰਘ ਮਾਨ ਵੀ ਨੇ, ਖੈਰਾ ਵੀ ਨੇ, ਉਹਨਾਂ ਦਾ ਨਹੀਂ ਲੱਗਦਾ?
ਉਹ ਝਾੜੂ, ਝਾੜੂ।
ਕੀ ਲੱਗਦਾ ਇਸ ਵਾਰ ਮਲੇਰਕੋਟਲੇ ਤੋਂ ਕੌਣ ਜਿੱਤ ਸਕਦਾ, ਕਿਹਨੂੰ ਲੀਡ ਮਿਲ ਸਕਦੀ ਹੈ?
ਅਸੀਂ ਤਾਂ ਜੀ ਮਾਨ ਸਾਹਿਬ ਨੂੰ ਪਾਵਾਂਗੇ ਬਸ।
ਮਾਨ ਸਾਹਿਬ ਦੋ ਨੇ, ਕਿਹੜਾ ਤੋਂ ਤੁਹਾਨੂੰ?
ਮਾਨ।
ਸਿਮਰਜੀਤ ਸਿੰਘ ਮਾਨ ਜਾਂ ਸਿਮਰਜੀਤ ਸਿੰਘ ਮਾਨ?
ਹਾਂਜੀ ਹਾਂ, ਉਹਨੂੰ ਹੀ ਪਾਵਾਂਗੇ ਵੋਟ।
ਅੱਛਾ, ਕੀ ਲੱਗਦਾ ਹੈ ਇਸ ਵਾਰ ਮਲੇਰਕੋਟਲਾ ਦੇ ਲੋਕ ਕਿਹਨੂੰ ਜਿਤਾਉਣਗੇ?
ਖਿੱਚਾ ਤੂਹੀ ਜ਼ਿਆਦਾ ਹੈ ਜੀ।
ਤੁਹਾਨੂੰ ਕੀ ਲੱਗਦਾ ਫਿਰ ਵੀ?
ਖਿੱਚਾ ਤੂਹੀ ਜ਼ਿਆਦਾ ਹੈ, ਮੁਕਾਬਲਾ ਦੋ ਕੁ ਬੰਦਿਆਂ ਦਾ ਹੁਣ, ਇੱਕ ਕਾਂਗਰਸ ਦਾ ਤੇ ਬਾਕੀ ਇਹਦਾ ਝਾੜੂ ਵਾਲੇ ਦਾ।
ਠੀਕ ਹੈ, ਦੋਨਾਂ ਚੋਂ ਜੇ ਸੀਟ ਕੱਢਣੀ ਹੋਵੇ ਕਿਹਨੂੰ ਕਢਾ ਸਕਦੇ ਹੋ ਤੁਸੀਂ?
ਹਾਂਜੀ, ਸੀਟ ਤਾਂ ਹੁਣ ਕੁਝ ਨਹੀਂ ਕਹਿ ਸਕਦੇ, ਦੁਨੀਆ ਬਹੁਤ ਰੰਗੀ ਹੋ ਗਈ, ਕਰਦੀ ਕੁਛ ਹੈ, ਕਮਾਉਂਦੀ ਕੁਛ ਹੈ।
ਕੀ ਨਾਮ ਹੈ ਵੀਰੇ?
ਮੇਰਾ ਮੁਹੰਮਦ ਜਮੀਲ ਜੀ।
ਕੀ ਲੱਗਦਾ ਮਲੇਰਕੋਟਲਾ ਦੇ ਵਿੱਚ ਲੋਕ ਇਸ ਵਾਰ ਕਿਹਨੂੰ ਲੀਡ ਦਵਾ ਰਹੇ ਨੇ?
ਲੀਡ ਤਾਂ ਜੀ ਦੇਖੋ ਜ਼ਿਆਦਾਤਰ ਹੋ ਸਕਦਾ ਵੀ ਝਾੜੂ ਨੂੰ ਇਹ ਆਵੇ।
ਇਸ ਵਾਰ ਝਾੜੂ ਦਾ ਮੁਕਾਬਲਾ ਕਿਹਨਾਂ ਮੰਨਦੇ ਹੋ?
ਜ਼ਿਆਦਾਤਰ ਤਾਂ ਜੀ ਇਹਦਾ ਕਾਂਗਰਸ ਨਾਲ ਹੀ ਹੋਊਗਾ।